ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਕੇਂਦਰੀ ਜਾਂਚ ਏਜੰਸੀ ਯਾਨੀ ਕਿ N I A ਨੇ ਦਬਿਸ਼ ਦਿੱਤੀ ਹੈ। ਜਾਣਕਾਰੀ ਮੁਤਾਬਿਕ ਮੋਗਾ ਦੇ ਪਿੰਡ ਬਿਲਾਸਪੁਰ ਦੇ ਵਿੱਚ N I A ਦੀਆਂ ਟੀਮਾਂ ਛਾਪਾ ਮਾਰਨ ਪਹੁੰਚੀਆਂ ਨੇ। ਮੀਡੀਆ ਰਿਪੋਰਟਸ ਮੁਤਾਬਿਕ ਜਾਣਕਾਰੀ ਹੈ ਕਿ ਕੁਲਵੰਤ ਸਿੰਘ ਦੇ ਘਰੇ ਇਹ ਛਾਪੇਮਾਰੀ ਹੋਈ ਹੈ। ਕਥਿਤ ਤੌਰ ਤੇ ਕੁਲਵੰਤ ਸਿੰਘ ਇੱਕ ਫੈਕਟਰੀ ਦੇ ਵਿੱਚ ਟਰੱਕ ਡਰਾਈਵਰ ਦਾ ਕੰਮ ਕਰਦਾ ਹੈ, ਤਾਂ N I A ਦੀਆਂ ਟੀਮਾਂ ਉਹਨਾਂ ਦੇ ਘਰ ਛਾਪੇਮਾਰੀ ਦੇ ਲਈ ਪਹੁੰਚੀਆਂ ਨੇ। ਪਿਛਲੇ ਦਿਨੀ ਮੋਗਾ ਜ਼ਿਲ੍ਹੇ ਦੇ ਵਿੱਚ ਹੀ N I A ਦੀਆਂ ਟੀਮਾਂ ਪਹੁੰਚੀਆਂ ਸੀ, ਛਾਪੇਮਾਰੀ ਹੋਈ ਸੀ। ਜਾਣਕਾਰੀ ਮੁਤਾਬਿਕ ਕਵੀਸਰ ਮੱਖਣ ਸਿੰਘ ਦੇ ਘਰੇ ਛਾਪੇਮਾਰੀ ਕਰਨ ਪਹੁੰਚੀਆਂ ਸੀ N I A ਦੀਆਂ ਟੀਮਾਂ। ਤਾਂ ਉਸ ਤੋਂ ਬਾਅਦ ਹੁਣ ਦੂਜੀ ਵਾਰ ਮੋਗਾ ਦੇ ਵਿੱਚ, ਇੱਕ ਹਫ਼ਤੇ ਦੇ ਅੰਦਰ ਹੀ ਦੂਜੀ ਵਾਰ ਮੋਗਾ ਦੇ ਵਿੱਚ ਇਹ ਛਾਪੇਮਾਰੀ ਦੀ ਖਬਰ ਹੈ। ਤਾਂ ਮੀਡੀਆ ਰਿਪੋਰਟਾਂ ਮੁਤਾਬਿਕ ਮੋਗਾ 'ਚ ਕੇਂਦਰੀ ਜਾਂਚ ਏਜੰਸੀ ਨੇ ਦਬਿਸ਼ ਦਿੱਤੀ ਹੈ। ਦਰਅਸਲ N I A the team ਨੇ ਕੁਲਵੰਤ ਸਿੰਘ, ਜਿਸ ਦੀ ਉਮਰ ਬਿਆਲੀ ਸਾਲ ਦੱਸੀ ਜਾ ਰਹੀ ਹੈ, ਪਿੰਡ ਬਿਲਾਸਪੁਰ ਵਿੱਚ ਉਹਨਾਂ ਦੇ ਘਰ ਰੇਡ ਕੀਤੀ ਹੈ। ਥਾਣਾ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਦੇ ਘਰ ਛਾਪਾ ਮਾਰਿਆ ਛਾਪਾ ਮਾਰਿਆ ਗਿਆ। ਕੁਲਵੰਤ ਸਿੰਘ ਰਾਮਪੁਰਾ ਸਥਿਤ ਇੱਕ ਸੀਮਿੰਟ ਫੈਕਟਰੀ ਵਿੱਚ ਟਰੱਕ ਡਰਾਈਵਰ ਦਾ ਕੰਮ ਕਰਦਾ ਦੱਸਿਆ ਜਾ ਰਿਹਾ। ਪਤਾ ਲੱਗਿਆ ਹੈ ਕਿ ਉਕਤ ਕੁਲਵੰਤ ਸਿੰਘ ਸੋਸ਼ਲ ਮੀਡੀਆ ਤੇ ਗਰਮ ਖਿਆਲੀ ਪੋਸਟਾਂ ਸ਼ੇਅਰ ਕਰਦਾ ਸੀ। ਇਹ ਮੀਡੀਆ ਰਿਪੋਰਟਸ ਦੇ ਹਵਾਲੇ ਨਾਲ ਅਸੀਂ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਹਾਲਾਂਕਿ ਇਹ ਕਥਿਤ ਤੌਰ ਤੇ ਹੈ, ਇਸ ਬਾਰੇ ਕੋਈ ਜਾਂਚ ਸਾਹਮਣੇ ਆਉਂਦੀ ਹੈ ਜਾਂ ਪਰਿਵਾਰਕ ਮੈਂਬਰਾਂ ਦਾ ਬਿਆਨ ਸਾਹਮਣੇ ਆਉਂਦਾ, ਉਸ ਤੋਂ ਬਾਅਦ ਹੀ ਕਾਰਨਾਂ ਦਾ ਪਤਾ ਲੱਗ ਸਕੇਗਾ। ਪਰ ਜੋ ਮੀਡੀਆ ਰਿਪੋਰਟਸ ਕਹਿ ਰਹੀਆਂ ਨੇ, ਉਸ ਦੇ ਹਵਾਲੇ ਨਾਲ ਤੁਹਾਡੇ ਤੱਕ ਅਸੀਂ ਜਾਣਕਾਰੀ ਪਹੁੰਚਾ ਰਹੇ ਹਾਂ। ਗੌਰਤਲਬ ਹੈ ਕਿ ਬੀਤੇ ਦਿਨੀ ਤੜਕਸਾਰ ਮੋਗਾ ਦੇ ਕਸਬਾ ਸਮਾਲਸਰ ਵਿਖੇ N I A ਨੇ ਛਾਪਾ ਮਾਰਿਆ ਸੀ। ਇੱਥੇ ਸਮਾਲਸਰ ਦੇ ਰਹਿਣ ਵਾਲੇ ਕਵੀਸ਼ਰ ਮੱਖਣ ਸਿੰਘ ਮੁਸਾਫਰ ਦੇ ਘਰ N I A the ਰੇਡ ਹੋਣ ਦੀ ਖਬਰ ਮਿਲੀ ਸੀ। ਕਿੰਨਾ ਕਾਰਨਾਂ ਕਰਕੇ ਰੇਡ ਹੋਈ, ਇਸ ਦਾ ਅਜੇ ਤੱਕ ਪਤਾ ਨਹੀਂ ਲੱਗਿਆ, ਪਰ ਕੁਲਵੰਤ ਸਿੰਘ ਦੇ ਘਰੇ ਕਿਉਂ ਰੇਡ ਹੋਈ, ਇਸ ਦੇ ਬਾਰੇ ਵੀ ਹਾਲੇ ਪੁਖਤਾ ਜਾਣਕਾਰੀ ਨਹੀਂ ਹੈ। ਜਿਉਂ ਹੀ ਅਧਿਕਾਰਿਕ ਅਧਿਕਾਰਿਕ ਤੌਰ ਤੇ ਬਿਆਨ ਆਉਂਦਾ ਹੈ ਜਾਂ ਫਿਰ ਪਰਿਵਾਰਕ ਮੈਂਬਰ ਕੀ ਕਹਿੰਦੇ ਨੇ ਇਸ ਬਾਰੇ, ਉਸ ਤੋਂ ਬਾਅਦ ਹੀ ਸਪਸ਼ਟ ਹੋ ਸਕੇਗਾ। ਪਰ ਜੋ ਮੀਡੀਆ ਰਿਪੋਰਟਸ ਮੁਤਾਬਿਕ ਜੋ ਮੁੱਢਲੀ ਜਾਣਕਾਰੀ ਆ ਰਹੀ ਹੈ, ਤਾਂ ਮੋਗਾ ਦੇ ਵਿੱਚ ਪਿੰਡ ਬਿਲਾਸਪੁਰ ਦੇ ਵਿੱਚ ਇਹ ਛਾਪੇਮਾਰੀ ਹੋਣ ਦੀ ਖਬਰ ਹੈ। ਕੁਲਵੰਤ ਸਿੰਘ ਨਾਮ ਦੇ ਵਿਅਕਤੀ ਦੇ ਘਰ ਛਾਪੇਮਾਰੀ ਹੋਈ ਹੈ। ਕਥਿਤ ਤੌਰ ਤੇ ਉਹ ਸੀਮਿੰਟ ਫੈਕਟਰੀ ਵਿੱਚ ਟਰੱਕ ਡਰਾਈਵਰ ਦਾ ਕੰਮ ਕਰਦਾ ਹੈ। ਹਾਲਾਂਕਿ ਛਾਪੇਮਾਰੀ ਕਿਉਂ ਹੋਈ, ਇਸ ਬਾਰੇ ਹਾਲੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆ ਰਹੀ।
ਕੁਲਵੰਤ ਸਿੰਘ, ਤੁਹਾਡੇ ਅੱਜ ਘਰ N I A ਨੇ ਰੇਡ ਕੀਤੀ ਹੈ, ਉਹਦਾ ਕੀ ਕਾਰਨ ਸੀਗਾ?
ਉਹ ਪੁੱਛ ਗਿੱਛ ਵਾਸਤੇ ਹੀ ਆਏ ਸੀ।
ਕੀ ਪੁੱਛ ਗਿੱਛ ਕਰਕੇ ਗਏ?
ਆਏ ਵੀ ਕਹਿੰਦੇ ਵੀ ਬਾਹਰਲੀਆਂ ਖਬਰਾਂ ਜਿਹੜੀਆਂ ਉਹ ਨਾ ਸੁਣਿਆ ਕਰੋ।
ਕਿਹੜੀਆਂ ਖਬਰਾਂ?
ਇਹ ਖਾਲਿਸਤਾਨ ਦੇ ਜਿਹੜੀਆਂ ਚੱਲਦੀਆਂ ਅਮਰੀਕਾ ਕੈਨੇਡਾ ਵਿੱਚ।
ਓਕੇ, ਤੁਸੀਂ ਸੁਣਦੇ ਹੁੰਦੇ ਸੀ?
ਹਾਂਜੀ।
ਤੇ ਤੁਹਾਡਾ ਕੋਈ ਮੋਬਾਈਲ ਵਗੈਰਾ ਲੈ ਕੇ ਗਏ ਨਾਲ? ਕੋਈ ਕੋਈ ਨੋਟਿਸ ਦੇ ਕੇ ਗਏ ਹੋਣ?
ਨਹੀਂ, ਕੋਈ ਨਹੀਂ। ਨਹੀਂ।
ਤੁਹਾਨੂੰ ਸੱਦ ਕੇ ਗਏ ਹੋਣ ਵੀ ਇੰਨੀ ਤਰੀਕ ਨੂੰ ਉੱਥੇ ਪਹੁੰਚੋ ਚੰਡੀਗੜ੍ਹ ਜਾਂ ਕਿਤੇ ਹੋਰ?
ਨਾ ਨਹੀਂ, ਕੁਛ ਨਹੀਂ ਕਹਿ ਕੇ ਗਏ, ਬਸ ਇਕੱਲਾ ਪੁੱਛ।